ਡਿਫੈਂਡਰ ਸੱਚੀ ਵੇਚੀ ਹੈ ਤੁਸੀਂ?
ਸੱਚੀ ਵੇਚੀ ਭੈਣੇ, ਕੋਈ ਪੈਸਾ ਨਹੀਂ ਲੈਤਾ ਪ੍ਰੋਡਿਊਸਰਾਂ ਤੋਂ। ਪ੍ਰੋਡਿਊਸਰ ਆਪਣੇ ਘਰ ਦੇ ਆ, ਆਪਾਂ ਕੋਈ ਪੈਸੇ ਨਹੀਂ ਲੈਤਾ। ਮੈਂ ਕਿਹਾ ਕੋਈ ਚੱਕਰ ਨਹੀਂ।
ਆਪਣੀ ਡਿਫੈਂਡਰ ਵੇਚਤੀ ਹੈ?
ਆਪਣੀ ਗੱਡੀ ਵੇਚਤੀ, ਪਰ ਆਪਣੀ ਗੱਡੀ ਵਾਲੇ ਤਾਂ ਨਹੀਂ ਲੈਤੇ ਉਹਨਾਂ ਨੇ ਪੈਸੇ, ਐਵੇਂ ਝੂਠ ਮਾਰਾਂ। ਗੱਡੀ ਤਾਂ ਮੈਂ ਬਦਲ ਕੇ ਹੋਰ ਲਿਆਇਆ ਆਪਦੀ, ਤੇ ਪਰ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ। ਵੀ ਮਤਲਬ ਭੈਣੇ ਇਹ ਨਾ ਸਾਡੀ ਸਾਰਿਆਂ ਦੀ ਸਾਂਝੀ ਜੀ ਚੀਜ਼ ਆ। ਸਾਨੂੰ ਐ ਆ ਵੀ ਗਿੱਲ ਬਾਈ ਦੀ ਵੀ ਮੂਵੀ ਆ ਹੁਣ, ਵੀ ਸਾਨੂੰ ਇਹ ਆ ਵੀ ਯਾਰ ਸਾਡਾ ਪ੍ਰੋਡਕਟ ਵਧੀਆ ਹੋਵੇ ਬਸ।
ਡਿਫੈਂਡਰ।
GULAB SIDHU ਨੇ ਆਪਣੀ ਪਹਿਲੀ ਫਿਲਮ ਕਰਨ ਵਾਸਤੇ ਆਪਣੀ ਗੱਡੀ ਹੀ ਵੇਚ ਦਿੱਤੀ ਤੇ GULAB SIDHU ਦਾ ਤੁਹਾਨੂੰ ਪਤਾ ਹੀ ਕਿ ਸਿੱਧੂ ਮੂਸੇਵਾਲੇ ਦੇ ਨਾਲ ਰਹਿ ਕੇ ਉਹਨੇ ਬਹੁਤ ਕੁਝ ਜਿਹੜਾ ਕਿ ਉਹ ਸਿੱਖਿਆ ਨੇ। ਇਹਦੇ ਵਿੱਚ ਇਹ ਵੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਸਾਨੂੰ ਪਹਿਲਾਂ ਆਪਣਾ ਕੁਝ ਖੋਹਣਾ ਪੈਂਦਾ ਆ, ਫਿਰ ਸਾਨੂੰ ਕੁਝ ਨਾ ਕੁਝ ਜਾ ਕੇ ਜਿਹੜਾ ਕਿ ਉਹ ਮਿਲਦਾ ਆ ਤੁਹਾਡੇ ਲੋਕਾਂ ਕਰਕੇ। ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ GULAB SIDHU ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਵਾਸਤੇ ਉਹਨੇ ਆਪਣੀ ਫਿਲਮ ਕਰਨ ਵਾਸਤੇ ਆਪਣੀ ਗੱਡੀ ਤੱਕ ਜਿਹੜੀ ਕਿ ਉਹ ਵੇਚ ਦਿੱਤੀ ਆ। ਬਾਕੀ ਹੋਰ ਚੀਜ਼ਾਂ ਵੀ ਕੁਝ ਨਾ ਕੁਝ ਜਿਹੜੀਆਂ ਕਿ ਉਹ ਵੇਚੀਆਂ ਹੋਣਗੀਆਂ, ਪਰ ਜਿੰਨਾ ਕੁ ਗਾਇਕ ਤੇ ਕਲਾਕਾਰ ਦੱਸਦੇ ਨੇ ਵੀ ਆਪਾਂ ਜਿਹੜੀ ਕਿ ਆਪਣੀ ਗੱਡੀ ਵੇਚ ਦਿੱਤੀ ਹੈ ਜਾਂ ਇਹਦੇ ਕੋਲੋਂ ਪੈਸੇ ਉਧਾਰੇ ਨੇ। ਅੱਜ ਤੁਸੀਂ ਰਾਜਪਾਲ ਦੀ ਵੀ ਹਾਲਤ ਦੇਖ ਸਕਦੇ ਹੋ, ਉਹਦੀਆਂ ਵੀ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਪਰ ਪਾਈਆਂ ਹੋਈਆਂ ਨੇ ਵੀ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਕਿੰਨਾ ਕੁਝ ਕਰਨਾ ਪੈ ਜਾਂਦਾ। ਤੇ ਕੁਝ ਲੋਕੀ ਇੱਦਾਂ ਕਹਿ ਦਿੰਦੇ ਨੇ ਵੀ ਇਹ ਅੱਜ ਕੱਲ੍ਹ ਦਾ ਛੋਰਾ ਆ, ਅੱਜ ਇੰਨੀ ਉੱਤੇ ਜਿਹੜਾ ਕਿ ਉਹ ਚੱਲ ਗਿਆ ਆ। ਇੱਦਾਂ ਸਾਰੀਆਂ ਨਹੀਂ ਗੱਲਾਂ, ਇੰਨਾ ਜ਼ਿਆਦਾ ਸਟਰਗਲ ਜਿਹੜੇ ਕਿ ਸਿੰਗਰ ਕਰਦੇ ਨੇ ਜਾਂ ਗਾਇਕ ਕਰਦੇ ਨੇ, ਉਹ ਸਾਰੀਆਂ ਮਿਹਨਤਾਂ ਨੂੰ ਅੱਗੇ ਲੈ ਕੇ ਆਉਣਾ ਇੱਕ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ GULAB SIDHU ਨੇ ਬੜੇ ਹੀ ਪਿਆਰ ਦੇ ਨਾਲ, ਜੀ ਖਾਨ ਤੁਸੀਂ ਲੈ ਲਓ ਜਾਂ ਜੀ ਖਾਨ ਸਾਬੇ ਨੂੰ ਤੁਸੀਂ ਲੈ ਲਓ, ਕਿੰਨੇ ਸਿੰਗਰ ਨੇ ਜਿਹੜੇ ਕਿ ਮਾੜੇ ਘਰਾਂ ਦੇ ਵਿੱਚ ਉੱਠ ਕੇ ਲਿਖਤ ਚੰਗੀ ਹੋਣ ਦੇ ਕਰਕੇ, ਇੱਕ ਪੰਜਾਬ ਦੇ ਲੋਕਾਂ ਦਾ ਪਿਆਰ ਮਿਲਣ ਕਰਕੇ ਉਹਨਾਂ ਨੂੰ ਇੰਨੀ ਉੱਚੀ ਇਮਾਰਤ ਦੇ ਉੱਤੇ ਬਿਠਾ ਦਿੱਤਾ ਪੰਜਾਬ ਦੇ ਲੋਕਾਂ ਨੇ। ਅੱਜ ਬਾਹਰਲੇ ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜੀ ਕਿ ਸ਼ੂਟਿੰਗ ਚੱਲਣ ਦੀ ਆ। ਬਾਕੀ ਤੁਸੀਂ ਇਸ ਵੀਡੀਓ ਨੂੰ ਕੀ ਕਹਿਣਾ ਚਾਹੋਗੇ, GULAB SIDHU ਦੀ ਪਹਿਲੀ ਫਿਲਮ ਹਿੱਟ ਹੋਵੇਗੀ ਜਾਂ ਨਹੀਂ, ਇਹ ਤੁਸੀਂ ਲੋਕਾਂ ਨੇ ਕਮੈਂਟ ਕਰਕੇ ਦੱਸਣਾ ਹੈ। ਤੇ ਇਦਾਂ ਦੀਆਂ ਹੋਰ ਨਵੀਆਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀਆਂ ਖਬਰਾਂ ਦੇਖਣ ਵਾਸਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਾਂ ਮੈਂ ਲੈ ਕੇ ਆਉਂਦੇ ਰਵਾਂਗਾ। ਬਹੁਤ ਜਲਦ ਹਾਜ਼ਰ ਹੋਵਾਂਗਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।